ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Mander bai YouTube channel ਤੇ। ਤੇ ਅੱਜ ਦੀ ਆਪਣੀ video ਹੈਗੀ ਆ ਵੀ ਆਪਾਂ ਜਦੋਂ ਝੋਨਾ ਲਾਉਂਦੇ ਆ ਤੇ ਆਪਾਂ ਇੱਕੋ ਝੋਨਾ ਲਾਈ ਜਾਂਦੇ ਤੇ ਝਾੜ ਕਿਉਂ ਨਹੀਂ ਦਿੰਦਾ। ਕਈ ਵਾਰੀ ਪਤਾ ਕੀ ਹੁੰਦਾ ਵੀ ਕੋਈ ਆਂਢੀ ਗੁਆਂਢੀ ਤਾਂ ਕੋਈ ਬਦਲ ਕੇ ਲਾਈ ਜਾਂਦਾ ਝੋਨਾ ਤੇ ਝਾੜ ਵਧੀਆ ਦੇਈ ਜਾਂਦੇ ਆ, ਤੇ ਆਪਾਂ ਝੋਨਾ ਜ਼ਿਆਦਾ ਝਾੜ ਵਾਲਾ ਲਾਈ ਜਾਂਦੇ ਹਾਂ। ਮੰਨ ਕੇ ਚੱਲੋ ਪੂਸਾ ਚੁਤਾਲੀ ਲਾਈ ਜਾਂਦੇ ਹਾਂ ਆਪਾਂ, ਜਾਂ ਡੋਗਰ ਪੂਸਾ ਲਾਈ ਜਾਂਦੇ ਹਾਂ, ਜਾਂ ਕੋਈ ਹੋਰ ਹਾਈਬ੍ਰਿਡ ਲਾਈ ਜਾਂਦੇ ਹਾਂ ਜ਼ਿਆਦਾ ਝਾੜ ਵਾਲੇ ਝੋਨੇ, ਅਤੇ ਉਹ ਝਾੜ ਨਹੀਂ ਦਿੰਦੇ। ਅਤੇ ਇਹ ਝਾੜ ਕਿਉਂ ਨਹੀਂ ਦਿੰਦੇ, ਜਿਹੜਾ ਆਪਣਾ ਤਜਰਬਾ ਆਪਾਂ ਉਸ ਹਿਸਾਬ ਨਾਲ ਤੁਹਾਡੇ ਨਾਲ ਗੱਲ ਕਰਾਂਗੇ। ਅਤੇ ਜਿਹੜਾ ਕੋਈ ਭਰਾ ਆਪਣੇ ਚੈਨਲ 'ਤੇ ਨਵਾਂ ਆਇਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲੇ ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀ video ਤੁਹਾਡੇ ਤੱਕ ਪਹੁੰਚਦੀ ਰਹੇ। ਹੁਣ ਮੰਨ ਕੇ ਚੱਲੋ ਵੀ ਜਿਵੇਂ ਆਪਾਂ ਝੋਨਾ ਲਾਉਂਦੇ ਹਾਂ, ਹੁਣ ਵੀ ਪੂਸਾ ਚੁਤਾਲੀ ਝੋਨਾ ਲਾਈ ਜਾਂਦੇ ਹਾਂ, ਵੀ ਮੰਨਦੇ ਹਾਂ ਆਪਾਂ ਉਹਦਾ ਝਾੜ ਬਹੁਤ ਹੈ, ਵੀ ਸੌ ਸੌ ਮਣ ਵੀ ਨਿਕਲ ਆਉਂਦਾ ਕਿੱਲੇ ਦਾ, ਝੂਠ ਵਾਲੀ ਗੱਲ ਹੀ ਆ। ਅਤੇ ਸੌ ਮਣ ਚਾਲੀ ਕੁਆਂਟਲ ਹੋ ਗਏ ਬਈ। ਕਈ ਭਰਾ ਕਹਿ ਦਿੰਦੇ ਯਾਰ ਕੁਆਂਟਲਾਂ ਦੇ ਹਿਸਾਬ ਨਾਲ ਦੱਸਿਆ ਕਰੋ, ਅਤੇ ਕਈ ਕਹਿ ਦਿੰਦੇ ਮਣਾਂ ਦੇ ਹਿਸਾਬ ਨਾਲ ਦੱਸਿਆ ਕਰੋ। ਅਤੇ ਚਾਲੀ ਕੁਆਂਟਲ ਬਈ ਸੌ ਮਣ, ਅਤੇ ਇੰਨਾ ਝਾੜ ਦੇ ਜਾਂਦਾ ਹੈ। ਆਪਾਂ ਮੰਨ ਕੇ ਚੱਲੋ ਵੀ ਆਏ ਸਾਲ ਉਹੀ ਝੋਨਾ ਲਾਈ ਜਾਂਦੇ ਹਾਂ, ਜਿਵੇਂ ਪਿਛਲੇ ਅੱਠਾਂ ਦਸਾਂ ਸਾਲਾਂ ਤੋਂ ਆਪਾਂ ਉਹ ਇੱਕੋ ਝੋਨਾ ਲਾਈ ਜਾਂਦੇ ਹਾਂ, ਵੀ ਪਹਿਲਾਂ ਵਧੀਆ ਝਾੜ ਦਿੱਤਾ ਅਤੇ ਉਦੋਂ ਬਾਅਦ ਝਾੜ ਘੱਟ ਗਿਆ, ਵੀ ਅਖੀਰ 'ਤੇ ਆ ਕੇ ਨਾ ਵੀ ਟਿਕ ਜੇ ਗਿਆ, ਵੀ ਹਿਸਾਬ ਜਿਹੇ ਦੇ ਝਾੜ 'ਤੇ ਰਹਿ ਗਿਆ, ਵੀ ਮੰਨ ਕੇ ਚੱਲੋ ਸੱਤਰ ਪਝੱਤਰ ਮਣ 'ਤੇ ਰਹਿ ਗਿਆ। ਐਂ ਆਪਾਂ ਜੇ ਕੋਈ ਹੋਰ ਮੰਨ ਲਓ ਵਰਾਇਟੀ ਕੋਈ ਵੀ ਹਾਈਬ੍ਰਿਡ ਲਾਉਂਦੇ ਹਾਂ, ਹਾਈਬ੍ਰਿਡ ਝੋਨਾ ਠੀਕ ਹੈ, ਜਿਵੇਂ ਅਠਾਈ ਪੀ ਸਤਾਹਠ ਝਾੜ ਬਹੁਤ ਆ, ਅਤੇ ਪਰ ਬਈ ਉਹ ਨਾ ਵਾਹਣ ਦੀ ਜੜ ਕੱਢ ਦਿੰਦਾ, ਵਾਹਣ ਨੂੰ ਸੂਤ ਲੈਂਦਾ ਫੜ ਕੇ। ਅਤੇ ਉਹ ਵੀ ਜੇ ਆਪਾਂ ਆਏ ਸਾਲ ਲਾਈ ਜਾਂਦੇ ਹਾਂ, ਇੱਕੇ ਵਾਹਣ 'ਚ ਹੀ ਲਾਈ ਜਾਂਦੇ ਹਾਂ ਉਸਨੂੰ, ਅਤੇ ਉਹਦਾ ਝਾੜ ਵੀ ਘਟਣ ਲੱਗ ਪੈਂਦਾ। ਅਤੇ ਝਾੜ ਵਧਾ ਆਪਾਂ ਕਿਵੇਂ ਸਕਦੇ ਹਾਂ, ਉਹ ਆਪਾਂ ਅੱਜ ਕਰਨੀ ਆ ਗੱਲ ਵੀ ਕਿਵੇਂ ਵੱਧ ਝਾੜ ਨਿਕਲਦਾ ਝੋਨੇ ਦਾ। ਕੋਈ ਵੀ ਫਸਲ ਹੈ, ਇਕੱਲਾ ਝੋਨਾ ਨਹੀਂ, ਭਲਾ ਕਣਕ ਹੈ, ਅਤੇ ਉਹਦਾ ਝਾੜ ਵੱਧ ਕਿਵੇਂ ਨਿਕਲਦਾ। ਕਿਉਂਕਿ ਜਿਵੇਂ ਹੁਣ ਕਈ ਕਈ ਭਰਾਵਾਂ ਦੇ ਤਾਂ ਵੀ ਉਹ ਬਦਲ ਕੇ ਬੀਜਦੇ ਆ ਬੀਜ, ਅਤੇ ਝਾੜ ਦਾ ਫਰਕ ਪੈ ਜਾਂਦਾ। ਅਤੇ ਇਹਦਾ ਕਾਰਨ ਬਾਈ ਜੀ ਇਹ ਹੁੰਦਾ ਵੀ ਜਦੋਂ ਆਪਾਂ ਇੱਕੋ ਹੀ ਝੋਨਾ ਲਾਈ ਜਾਂਦੇ ਹਾਂ ਨਾ, ਜਿਵੇਂ ਆਪਾਂ ਨੂੰ ਡਾਕਟਰ, ਇੱਕੋ ਡਾਕਟਰ ਕੋਲੋਂ ਆਪਾਂ ਦਵਾਈ ਖਾਈ ਜਾਂਦੇ ਹਾਂ, ਉਹੀ ਦਵਾਈ ਖਾਈ ਜਾਂਦੇ ਹਾਂ, ਅਤੇ ਡਾਕਟਰ ਇੱਕ ਦੀ ਗੱਲ ਨਹੀਂ, ਦਵਾਈ ਲਗਾਤਾਰ ਉਹੀ ਖਾਈ ਜਾਂਦੇ ਹਾਂ। ਚਲੋ ਆਪਾਂ ਨੂੰ ਕਿਸੇ ਡਾਕਟਰ ਨੇ ਇੱਕ ਵਾਰੀ ਦਵਾਈ ਦੇ ਦਿੱਤੀ, ਆਪਾਂ ਠੀਕ ਹੋ ਗਏ, ਆਪਾਂ ਮੈਡੀਕਲ ਤੋਂ ਲੈ ਆਉਂਦੇ, ਖਾਈ ਜਾਂਦੇ, ਲਈ ਜਾਂਦੇ, ਖਾਈ ਜਾਂਦੇ ਹਾਂ, ਅਤੇ ਉਹ ਨਾ ਥੋੜ੍ਹੇ ਟਾਈਮ ਬਾਅਦ ਪੈ ਕੇ ਅਤੇ ਉਹ ਜਿਵੇਂ ਆਪਾਂ ਕਹਿ ਦਿੰਦੇ ਘਰ ਕਰ ਗਈ, ਉਹ ਗੱਲ ਬਣ ਜਾਂਦੀ ਹੈ ਆਪਣੀ ਫਸਲ ਦੀ ਵੀ। ਜਿਵੇਂ ਹੁਣ ਆਪਾਂ ਇੱਕੋ ਝੋਨਾ ਲਾਈ ਜਾਂਦੇ, ਇੱਕੋ ਝੋਨਾ ਲਾਈ ਜਾਂਦੇ ਹਾਂ ਜਾਂ ਕਣਕ ਬੀਜੀ ਜਾਂਦੇ ਹਾਂ, ਅਤੇ ਫਿਰ ਨਾ ਉਹ ਵਾਹਣ ਉਸ ਫਸਲ ਨੂੰ ਮੰਨਣੋਂ ਹਟ ਜਾਂਦਾ, ਯਾਨੀ ਕਿ ਉੱਥੇ ਨਾ ਉਹ ਉਹ ਫਸਲ ਉਸ ਤਰ੍ਹਾਂ ਹੁੰਦੀ ਨਹੀਂ ਜਿਵੇਂ ਉਹ ਪਹਿਲੀਆਂ ਪਹਿਲੀਆਂ 'ਚ ਹੋਈ ਸੀ। ਤੁਸੀਂ ਤਜਰਬੇ ਕੀਤੇ ਹੋਣਗੇ, ਵੇਖਿਆ ਹੋਊਗਾ, ਜਿਹੜੀ ਤੁਸੀਂ ਕੋਈ ਵਰਾਇਟੀ ਪਹਿਲੇ ਪਹਿਲੇ ਸਾਲ ਜਾਂ ਦੋ ਸਾਲ ਦੋ ਤਿੰਨ ਸਾਲ ਲਗਾਤਾਰ ਲਾਈ, ਬਹੁਤ ਝਾੜ ਦਿੱਤਾ, ਉਸ ਤੋਂ ਬਾਅਦ ਤੁਹਾਨੂੰ ਲੱਗਦਾ ਵੀ ਯਾਰ ਹੁਣ ਝਾੜ ਨਹੀਂ ਦਿੰਦਾ ਇਹ। ਅਤੇ ਬਾਕੀ ਇਹਦਾ ਕਾਰਨ ਬਈ ਇਹ ਹੁੰਦਾ ਵੀ ਜਿਵੇਂ ਬਿਮਾਰੀਆਂ ਘਰ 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 ਕਰਨ ਲੱਗ ਪੈਂਦੀਆਂ ਉਸ ਵਰਾਇਟੀ 'ਤੇ। ਜਿਵੇਂ ਇੱਕੋ ਝੋਨਾ ਹੁਣ ਮੰਨ ਕੇ ਚੱਲੋ ਲੱਗੀ ਜਾਂਦਾ ਇੱਕ ਵਾਹਣ 'ਚ, ਉਹਨੂੰ ਜਿਹੜੀ ਬਿਮਾਰੀ ਪੈਂਦੀ ਸੀ ਉਹ ਹੌਲੀ ਹੌਲੀ ਵਧਣ ਲੱਗ ਪੈਂਦੀ ਆ, ਅਤੇ ਫਿਰ ਉਹ ਜਿਹੜੀਆਂ ਹੈਗੀਆਂ ਨਾ ਫੰਗਸ ਵਾਲੀਆਂ ਦਵਾ ਬਿਮਾਰੀਆਂ ਹੈਗੀਆਂ, ਉਹ ਵਾਹਣ ਦੇ ਵਿੱਚ ਹੀ ਰਹਿ ਜਾਂਦੀਆਂ, ਅਤੇ ਆਏ ਸਾਲ ਫਿਰ ਉਹ ਥੋੜ੍ਹਾ ਥੋੜ੍ਹਾ ਵਧੀ ਜਾਂਦਾ, ਕੰਮ ਵਧੀ ਜਾਂਦਾ ਅਤੇ ਉਹਦੇ ਝਾੜ 'ਤੇ ਅਸਰ ਪਈ ਜਾਂਦਾ। ਆਪਾਂ ਸਪਰੇਆਂ ਵੱਧ ਕਰੀ ਜਾਂਦੇ ਹਾਂ ਅਤੇ ਝਾੜ ਘਟੀ ਜਾਂਦਾ। ਅਤੇ ਇਹਦਾ ਆਪਾਂ ਹੱਲ ਐਂ ਕਰ ਸਕਦੇ ਹਾਂ ਬਈ ਵੀ ਆਪਾਂ ਨਾ ਆਪਣੀਆਂ ਵੇਖੀਆਂ ਪਰਖੀਆਂ ਜਿਹੜੀਆਂ ਫਸਲਾਂ ਹੈਗੀਆਂ, ਜਿਹੜੇ ਬੀਜ ਹੈਗੇ ਆ, ਝੋਨੇ ਦੀਆਂ ਵਰਾਇਟੀਆਂ ਜਾਂ ਕਣਕ ਦੀ ਹੈ, ਅਤੇ ਉਹ ਆਪਾਂ ਨਾ ਬਦਲ ਕੇ ਬੀਜਿਆ ਕਰੀਏ, ਵਾਹਣ ਬਦਲ ਕੇ ਬੀਜ ਲਿਆ ਕਰੀਏ। ਕਈ ਵਾਰੀ ਨਾ ਪਿੰਡ ਦੇ ਉਸ ਪਾਸੇ ਬੀਜੀ ਜਿਹੜੀ ਫਸਲ, ਉੱਧਰੋਂ ਆਪਾਂ ਨੂੰ ਜੇ ਕਿਸੇ ਦੇ ਆਪਣੇ ਸਕੇ ਸੰਬੰਧੀ ਦਾ ਕੋਈ ਬੀਜ ਚੰਗਾ ਲੱਗਦਾ, ਆਪਾਂ ਉੱਥੋਂ ਬੀਜ ਰੱਖ ਲਿਆ, ਇੱਧਰ ਬੀਜ ਲਿਆ ਅਤੇ ਇੱਧਰੋਂ ਉੱਧਰ ਬੀਜ ਲਿਆ, ਐਂ ਆਪਾਂ ਵਾਹਣਾਂ 'ਚੋਂ ਵਾਹਣ ਬਦਲਦੇ ਰਹੀਏ ਨਾ ਅਤੇ ਝਾੜ ਦਾ ਫਰਕ ਪੈ ਜਾਂਦਾ ਅਤੇ ਬਾਕੀ ਬਿਮਾਰੀਆਂ ਦਾ ਫਰਕ ਪੈਂਦਾ। ਅਤੇ ਕਈ ਵਾਰੀ ਜਦੋਂ ਆਪਾਂ ਇੱਕੋ ਹੀ ਫਸਲ ਆਪਾਂ ਅੱਠ ਦਸ ਸਾਲ ਲਗਾਤਾਰ ਲਾਈ ਜਾਂਦੇ ਹਾਂ, ਕੁਦਰਤੀ ਗੱਲ ਹੈ ਉਹਦਾ ਝਾੜ ਘਟਣਾ ਹੀ ਘਟਣਾ। ਨਵੀਂ ਚੀਜ਼ ਲਾਉਂਗੇ ਤੁਸੀਂ, ਨਵੀਂ ਵਰਾਇਟੀ ਕੋਈ ਲਾਉਂਗੇ, ਬੀਜ ਭਲਾ ਆਪਣਾ ਪੰਜ ਸੱਤ ਸਾਲ ਦਾ ਚੱਲਦਾ, ਹੋਰ ਪਾਸੇ ਕਿਸੇ ਵਾਹਣ ਦਾ ਲਿਆ ਕੇ ਲਾਉਂਗੇ ਜਾਂ ਕਿਤੋਂ ਹੋਰ ਪਿੰਡ ਤੋਂ ਲਿਆ ਕੇ ਬੀਜ ਤੁਸੀਂ ਲਾਉਂਗੇ, ਬੀਜ ਤਸੱਲੀ ਵਾਲਾ ਹੋਣਾ ਚਾਹੀਦਾ ਵੀ ਆਪਣਾ ਵੇਖਿਆ ਪਰਖਿਆ ਹੋਵੇ ਵੀ ਵਾਕਿਆ ਸਹੀ ਹੈ, ਚੰਗਾ ਝਾੜ ਦਿੰਦਾ ਅਤੇ ਝਾੜ ਬਈ ਵੱਧਦਾ ਫਸਲ ਦਾ। ਤੁਸੀਂ ਪਰਤਿਆ ਕੇ ਵੇਖ ਲਿਓ ਵੀ ਬੀਜ ਬਦਲ ਕੇ ਵੇਖ ਲਿਓ ਆਪਣੀ ਜ਼ਮੀਨ ਦੇ ਵਿੱਚ, ਵਾਹਣ ਦੇ ਵਿੱਚ, ਜਿਹੜੇ 'ਚ ਇੱਕ ਸਾਲ ਤੁਸੀਂ ਪੰਜਾਂ ਚਾਰਾਂ ਸਾਲਾਂ ਤੋਂ ਇੱਕ ਵਰਾਇਟੀ ਲਾਈ ਜਾਂਦੇ ਹੋ, ਉਹਨੂੰ ਛੱਡ ਕੇ ਹੋਰ ਲਾ ਲਓ ਕੋਈ ਉਹਦੇ ਮੁਕਾਬਲੇ ਦੀ, ਜਿਹੜਾ ਓਨਾ ਝਾੜ ਦਿੰਦੀ ਹੈ, ਉਹ ਜੇ ਪਾਣੀ 'ਚ ਹੁੰਦੀ ਹੈ ਅਤੇ ਝਾੜ ਦਾ ਫਰਕ ਪੈ ਜਾਊਗਾ। ਜਾਂ ਆਪਾਂ ਜਿਵੇਂ ਮੰਨ ਕੇ ਚੱਲੋ ਵੀ ਆਪਾਂ ਜਿੱਥੇ ਪਰਮਲ ਲਾਈ ਜਾਂਦੇ ਹਾਂ, ਉੱਥੇ ਆਪਾਂ ਬਾਸਮਤੀ ਲਾ ਲਈਏ, ਜਿੱਥੇ ਬਾਸਮਤੀ ਲਾਉਂਦੇ ਉੱਥੇ ਪਰਮਲ ਲਾ ਲਈਏ, ਅਦਲਾ ਬਦਲੀ ਕਰਕੇ ਬੀਜੀ ਜ ਲਾਈ ਜਾਈਏ ਝੋਨਾ ਤਾਂ ਨਾ ਝੋਨੇ ਦੇ ਝਾੜ 'ਤੇ ਫਰਕ ਪੈਂਦਾ। ਇਹ ਚੀਜ਼ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣੀ ਜਿਹੜੇ ਭਰਾ ਇਹ ਐਂ ਕਰਦੇ ਵੀ ਝਾੜ ਦਾ ਫਰਕ ਪੈਂਦਾ ਕਿ ਨਹੀਂ ਪੈਂਦਾ। ਬਾਕੀ ਜੇ ਆਪਣੀ ਜਾਣਕਾਰੀ ਵਧੀਆ ਲੱਗੀ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ। ਇਹ ਸੀ ਆਪਣੀ ਅੱਜ ਦੀ video. ਮਿਲਦੇ ਹਾਂ ਆਪਾਂ ਕਿਸੇ ਹੋਰ video ਨਾਲ। ਜਿਹੜਾ ਕੋਈ ਭਰਾ ਆਪਣੇ ਚੈਨਲ 'ਤੇ ਨਵਾਂ ਆਇਆ, ਚੈਨਲ ਨੂੰ ਸਬਸਕ੍ਰਾਈਬ ਕਰ।